ਪਿੰਡ ਰਾਜਗੜ੍ਹ ਦਾ ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣਾ, ਜੋ ਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਇੱਥੋਂ ਦੀ ਇੱਕ ਜ਼ਮੀਨ ਰੋਡ ਨਿਕਲ ਰਿਹਾ, ਜਿਸ ਦੀ ਸਰਕਾਰ ਵੱਲੋਂ ਜ਼ਮੀਨ ਐਕਵਾਇਰ ਕੀਤੀ ਜਾਣੀ ਆ। ਕੁਝ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦੇ ਦਿੱਤਾ ਗਿਆ, ਕੁਝ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਮਕਾਨ ਆਉਂਦੇ ਆ, ਉਹਨਾਂ ਨੂੰ ਵੀ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਮਕਾਨ ਨੂੰ ਕੋਈ ਪੈਸਾ ਦਿੱਤਾ ਜਾ ਰਿਹਾ, ਨਾ ਰੋਡ ਜ਼ਮੀਨ ਵਾਲਿਆਂ ਨੂੰ ਕੋਈ ਪੈਸਾ ਦਿੱਤਾ ਜਾ ਰਿਹਾ। ਸੋ ਅੱਜ ਜਿਹੜਾ ਪਿੰਡ ਰਾਜਗੜ੍ਹ ਦਾ ਧਰਨਾ, ਉਹ 20ਵੇਂ ਦਿਨ ਵਿੱਚ ਲਗਾਤਾਰ ਚੱਲ ਰਿਹਾ। ਦਿਨ ਰਾਤ ਦਾ ਧਰਨਾ। ਅੱਜ ਸਾਰਾ ਪਿੰਡ ਫੇਰ ਇਕੱਠਾ ਹੋਇਆ ਹੈ। ਰੋਜ਼ ਇਕੱਠੇ ਹੁੰਦੇ ਆ, ਰਾਤ ਨੂੰ ਵੀ ਸਾਰੀ ਰਾਤ ਬੈਠੇ ਰਹਿੰਦੇ ਆ, ਦਿਨੇ ਵੀ ਬੈਠੇ ਰਹਿੰਦੇ ਆ। ਇੱਥੇ ਇੱਕ ਜਿਹੜਾ ਸ਼ਾਂਤੀਪੂਰਵਕ ਜਿਹੜਾ ਇਹ ਰੋਸ ਮੁਜ਼ਾਹਰਾ ਚੱਲ ਰਿਹਾ, ਸ਼ਾਂਤੀਪੂਰਵਕ ਰੋਸ ਮੁਜ਼ਾਹਰਾ ਚੱਲ ਰਿਹਾ ਪਿੰਡ ਵਾਸੀਆਂ ਵੱਲੋਂ। ਇਹਨਾਂ ਦੀ ਮੰਗ ਆ ਕਿ ਅਸੀਂ ਰੋਡ ਨੂੰ ਨਹੀਂ ਰੋਕਦੇ, ਪਰ ਜਿਹੜਾ ਬਣਦਾ ਮੁਆਵਜ਼ਾ, ਜਿਹੜਾ ਬਣਦਾ ਪੈਸਾ ਉਹ ਦਿੱਤਾ ਜਾਵੇ, ਕਿਉਂਕਿ ਸਾਰੀ ਕਿਸੇ ਕੋਲ 2 ਏਕੜ ਜ਼ਮੀਨ ਆ, ਕਿਸੇ ਕੋਲ 1 ਏਕੜ ਆ, ਕਿਸੇ ਕੋਲ ਵਿੱਘਾ, ਕਿਸੇ ਕੋਲ 2 ਵਿੱਘੇ ਨੇ, ਜਾਂ ਕਈਆਂ ਕੋਲੇ ਗਰੀਬ ਪਰਿਵਾਰ ਨੇ, ਉਹਨਾਂ ਕੋਲ ਸਿਰਫ ਮਕਾਨ ਨੇ ਜਿਹੜੇ ਕਿ ਉਹਨਾਂ ਨੇ ਮਿਹਨਤ ਕਰਕੇ, ਮਜ਼ਦੂਰੀ ਕਰਕੇ ਬਣਾਏ ਨੇ, ਜਿਵੇਂ ਦਰਸ਼ਨ ਸਿੰਘ ਨੇ ਅੱਜ ਦੱਸਿਆ। ਸੋ ਬੇਨਤੀ ਆ ਸਰਕਾਰ ਨੂੰ ਕਿ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅੱਜ 20ਵੇਂ ਦਿਨ ਵਿੱਚ ਧਰਨਾ ਚੱਲ ਰਿਹਾ।
ਅੱਜ ਸਮੂਹ ਨਗਰ ਨਿਵਾਸੀਆਂ ਵੱਲੋਂ ਜੋ ਸਾਡੇ ਪਿੰਡ ਦੇ ਜ਼ਮੀਨ ਅਕਵਾਇਰ ਬਾਰੇ ਧਰਨਾ ਲਾਇਆ ਜਾਂਦਾ ਇੱਥੇ, ਅਸੀਂ ਉਸ ਦੇ ਵਿੱਚ ਸਮੂਹ ਨਗਰ ਨਿਵਾਸੀ ਬੈਠੇ ਹਾਂ ਤੇ ਸਾਡੇ ਮੌਜੂਦਾ ਸਰਪੰਚ ਸਾਹਿਬ ਵੀ ਬੈਠੇ ਨੇ। ਉਹਨਾਂ ਦੇ ਉਹ ਬੋਲਦੇ ਨੇ, ਉਹਨਾਂ ਦੇ ਵੱਲੋਂ ਮੈਂ ਹੀ ਬੋਲ ਰਿਹਾ ਅੱਜ। ਅਸੀਂ ਇਹੀ ਸਰਕਾਰ ਦੇ ਦੁਆਰਾ ਪਹਿਲਾਂ ਵੀ ਜਾ ਕੇ ਆਏ ਹਾਂ, ਸਾਰੇ ਅਫਸਰ, ਸੰਬੰਧਿਤ ਅਫਸਰਾਂ ਨੂੰ ਵੀ ਮਿਲੇ ਹਾਂ ਵੀ, ਪਰ ਕੋਈ ਹਜੇ ਤੱਕ ਸਿਸਟਮ ਸਾਡੇ ਹਿਸਾਬ ਨਾਲ ਕੋਈ ਠੀਕ ਨਹੀਂ ਆਇਆ। ਅਸੀਂ ਸਾਰੇ ਪ੍ਰਸ਼ਾਸਨ ਨੂੰ, ਪੈਲ, ਲੁਧਿਆਣਾ, ਦੋਰਾਹਾ ਸਾਰਿਆਂ ਨੂੰ ਕਹਿੰਦੇ ਆ ਵੀ ਅਸੀਂ ਪੱਕੇ ਧਰਨੇ ਤੇ ਬੈਠੇ ਆ। ਧਰਨਾ ਸਾਡਾ ਅੱਜ 20ਵੇਂ ਦਿਨ ਜਾਰੀ ਆ। ਇਸ ਦੇ ਉੱਪਰ ਸਾਨੂੰ ਜੋ ਵੀ ਕੋਈ ਹੋਰ ਸਟੈਪ ਚੱਕਣੇ ਪੈਣਗੇ, ਜਿੱਥੇ ਤੱਕ ਸਾਡਾ ਜਾਣਾ ਪਊਗਾ, ਅਸੀਂ ਆਪਣੀ ਜ਼ਮੀਨ ਫ੍ਰੀ ਚ ਮੁਫਤ ਨਹੀਂ ਜਾਣ ਦੇਵਾਂਗੇ। ਅਸੀਂ ਆਪਣਾ ਹਰ ਹੀਲਾ ਵਰਤਾਂਗੇ, ਕਿਸੇ ਵੀ ਤਰੀਕੇ 'ਚ ਅਸੀਂ ਜ਼ਮੀਨ ਖਾਲੀ ਨਹੀਂ ਜਾਣ ਦੇਵਾਂਗੇ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਕਹਿੰਦੇ ਆ ਵੀ ਅਸੀਂ ਇਹ ਜ਼ਮੀਨ ਤੇ ਪੱਕਾ ਧਰਨਾ ਲਾਈ ਬੈਠੇ ਆ। ਸਾਨੂੰ ਇਸ ਦੇ ਕੋਈ ਅੱਗੇ ਸਟੈਪ ਹੋਰ ਚੱਕਣੇ ਪੈਣ ਤਾਂ ਅਸੀਂ ਉਹ ਵੀ ਚੱਕਾਂਗੇ। ਅੱਗੇ ਤੋਂ ਸਮੂਹ ਨਗਰ ਨਿਵਾਸੀ ਸਾਰੇ ਸਾਡੇ ਬੈਠੇ ਨੇ, ਸਾਰੇ ਸਾਡੇ ਨਾਲ ਬੈਠੇ ਨੇ ਰਲ ਕੇ, ਤੇ ਹਰ ਇੱਕ ਬੰਦਾ ਬੈਠਾ, ਜਿੰਨੀ ਏਕੜ ਜ਼ਮੀਨ ਜਿਹਦੀ ਆਈ ਆ ਉਹ ਵੀ ਬੈਠੇ ਨੇ। ਬਾਕੀ ਅੱਗੇ ਤੋਂ ਜੇ ਕੋਈ ਅੱਗੇ ਅਸੀਂ ਨਵਾਂ ਜਿਹੜਾ ਪ੍ਰੋਗਰਾਮ ਉਲੀਕਾਂਗੇ, ਸਾਰਾ ਸਮੂਹ ਨਗਰ ਨਿਵਾਸੀਆਂ ਨੂੰ ਇਕੱਠ ਕਰਕੇ, ਇਦੂੰ ਵੱਡਾ ਇਕੱਠ ਕਰਕੇ ਅਸੀਂ ਫੇਰ ਦੁਬਾਰਾ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੀ ਜੋ ਜ਼ਮੀਨ ਦਾ ਬਣਦਾ ਮੁਆਵਜ਼ਾ ਇਹਨਾਂ ਲੋਕਾਂ ਨੂੰ ਦਿੱਤਾ ਜਾਵੇ। ਗਰੀਬ ਲੋਕ ਨੇ, ਇਹਨਾਂ ਕੋਲੇ ਕਿੱਲਾ, 2 ਕਿੱਲੇ, ਏਕੜ ਜ਼ਮੀਨ ਆ, ਉਹੀ ਇਹ ਵਾਹੁੰਦੇ ਨੇ, ਉਹੀ ਇਹ ਖਾਂਦੇ ਨੇ, ਉਹੀ ਉੱਥੋਂ ਇਹਨਾਂ ਦੀ ਕਮਾਈ ਆ। ਇਹ ਜ਼ਮੀਨ ਇਹਨਾਂ ਦੀ ਚਲੀ ਗਈ ਜਾਂ ਇਹਨਾਂ ਦੇ ਘਰ ਢਹਿ ਗਏ ਗਰੀਬਾਂ ਦੇ। ਇੱਕ ਸਾਡੇ ਬੰਦਾ ਬੋਲਣ ਲੱਗਾ ਦਰਸ਼ਨ ਸਿੰਘ, ਉਹਦਾ ਘਰ ਢਹਿਣ ਲੱਗਿਆ, ਉਹ ਦਿਹਾੜੀਆਂ ਕਰਕੇ ਉਹਨੇ ਘਰ ਬਣਾਇਆ, ਜੇ ਉਹ ਘਰ ਵੀ ਢਹਿ ਗਿਆ ਫਿਰ ਉਹਦੀ ਜ਼ਿੰਦਗੀ ਜਿਉਣ ਦਾ ਉਹਨੂੰ ਫਾਇਦਾ ਵੀ ਕੀ ਆ? ਉਹ ਤਾਂ ਕਹਿੰਦਾ ਅਸੀਂ ਤਾਂ ਮਰੇ ਚੰਗੇ, ਜਿਉਂਦਿਆਂ ਨਾਲੋਂ ਮਰੇ ਚੰਗਾ, ਜੇ ਘਰੇ ਢਹਿ ਗਿਆ ਸਾਡਾ, ਸਰਕਾਰ ਨੇ ਸਾਨੂੰ ਪੈਸੇ ਨਹੀਂ ਦਿੱਤੇ।
ਇਸ ਲਈ ਸਰਕਾਰ ਨੂੰ ਅਸੀਂ ਦੁਬਾਰਾ ਫੇਰ ਸੁਚੇਤ ਕਰਦੇ ਹਾਂ, ਸੰਬੰਧਿਤ ਅਫਸਰਾਂ ਨੂੰ ਸੁਚੇਤ ਕਰਦੇ ਹਾਂ, ਮੌਜੂਦਾ ਪਾਇਲ ਤਹਿਸੀਲ ਨੂੰ ਪੇਸ਼ ਕਰਦੇ ਹਾਂ ਵੀ ਸਾਡੇ ਪਿੰਡ ਦੇ ਜਿਹੜੇ ਮੁਆਵਜ਼ੇ ਨੇ, ਸਾਡੇ ਨਾਲ ਮੀਟਿੰਗਾਂ ਕਰਕੇ ਸਾਡੇ ਨੂੰ ਮੁਆਵਜ਼ਾ ਪਿੰਡ ਦਾ ਜਿਹੜਾ ਬਣਦਾ ਉਹ ਦਿੱਤਾ ਜਾਵੇ।
ਸਾਡੇ ਪਿੰਡ ਰਾਜਗੜ੍ਹ, ਜੋ ਕਿ ਤਹਿਸੀਲ ਪਾਇਲ ਦਾ ਹੈ, ਇਸ ਵਿੱਚ ਜੋ ਕਿ ਇੱਕ ਸਦਰਨ ਬਾਈਪਾਸ ਰੋਡ ਨਿਕਲ ਰਿਹਾ ਹੈ, ਉਸ ਦੇ ਸਬੰਧ ਦੇ ਵਿੱਚ ਸਾਡੇ ਨਗਰ ਨੇ ਧਰਨਾ ਲਾਇਆ ਹੋਇਆ ਹੈ। ਇਹ ਧਰਨਾ 20ਵੇਂ ਦਿਨ ਵਿੱਚ ਅੱਜ ਚਲਾ ਗਿਆ ਹੈ। ਧਰਨਾ ਪੂਰਾ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਕਰਕੇ ਸਰਕਾਰ ਕੋਈ ਸਾਡੀ ਸਾਰ ਨਹੀਂ ਲੈ ਰਹੀ। ਜਦ ਤੱਕ ਕੋਈ ਮੁਆਵਜ਼ਾ ਨਹੀਂ ਮਿਲਦਾ, ਜਦ ਤੱਕ ਅਸੀਂ ਇਹ ਧਰਨਾ ਜਾਰੀ ਰੱਖਾਂਗੇ, ਪਰ ਤੇ ਕੋਈ ਕਬਜ਼ਾ ਨਹੀਂ ਹੋਣ ਦੇਵਾਂਗੇ। ਤੇ ਇਸ ਕਰਕੇ ਜੋ ਕਿ ਅਸੀਂ ਸੜਕ ਨੂੰ ਨਹੀਂ ਰੋਕਦੇ ਹੈਗੇ, ਸੜਕ ਨੂੰ ਨਹੀਂ ਰੋਕਦੇ। ਸੜਕ ਬੇਸ਼ੱਕ ਬਣਦੀ ਆ ਬਣ ਜਾਵੇ, ਪਰ ਸਰਕਾਰ ਸਾਨੂੰ ਬਣਦਾ ਮੁਆਵਜ਼ਾ ਦੇਵੇ। ਇਸ ਕਰਕੇ ਜੋ ਵੀ ਸਾਡੀਆਂ ਮੰਗਾਂ ਨੇ, ਸਰਕਾਰ ਕਿਸੇ ਕਿਸਮ ਦੀ ਨਹੀਂ ਮੰਨ ਰਹੀ ਤੇ ਸਾਡਾ ਧਰਨਾ ਪੂਰਾ ਚੜ੍ਹਦੀ ਕਲਾ ਦੇ ਵਿੱਚ ਹੈ।
ਅੱਜ ਅਸੀਂ ਨਗਰ ਰਾਜਗੜ੍ਹ ਦੇ ਸਮੂਹ ਨਗਰ ਨਿਵਾਸੀ, ਜੋ ਦੋਰਾਹੇ ਦੇ ਕੋਲੇ ਪੈਂਦਾ ਪਿੰਡ ਨਗਰ ਰਾਜਗੜ੍ਹ, ਹਲਕਾ ਪਾਇਲ, ਤਹਿਸੀਲ ਵੀ ਪਾਇਲ ਤੇ ਜ਼ਿਲ੍ਹਾ ਲੁਧਿਆਣਾ ਦੇ ਕੋਲ ਵਿੱਚ ਆਉਂਦਾ ਜੀ। ਇਹ ਜਿਹੜਾ ਸਾਡਾ ਨਗਰ ਰਾਜਗੜ੍ਹ ਦੇ ਲੋਕਾਂ ਨੇ ਧਰਨਾ ਲਾਇਆ, ਉਹ ਇਸ ਕਰਕੇ ਲਾਇਆ ਹੋਇਆ ਕਿਉਂਕਿ ਇੱਕ ਸਰਕਾਰ ਆ ਜਿਹੜੀ ਉਹ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਇੱਥੇ ਦੀ ਇੱਕ ਬਾਈਪਾਸ ਕੱਢ ਰਹੀ ਆ। ਉਸ ਬਾਈਪਾਸ ਦੇ ਵਿੱਚ, ਉਸ ਸੜਕ ਦੇ ਵਿੱਚ ਸਾਡੇ ਲੋਕਾਂ ਦੀ, ਜਿਹੜੇ ਪਿੰਡ ਦੇ ਜਿਹੜੇ ਵਸਿੰਦੇ ਨੇ, ਉਹਨਾਂ ਦੀ ਜ਼ਮੀਨ ਆ ਰਹੀ ਆ। ਪਰ ਸਾਨੂੰ ਬਹੁਤ ਹੀ ਇਹ ਗੱਲ ਸ਼ਰਮ ਨਾਲ ਕਹਿਣੀ ਪੈ ਰਹੀ ਆ ਕਿ ਸਰਕਾਰ ਆ ਜਿਹੜੀ ਇਹ ਸਾਡੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਲੋਕਾਂ ਦੇ ਸਾਡੇ ਜ਼ਮੀਨਾਂ ਇਸ ਮਾਲਾ ਪ੍ਰੋਜੈਕਟ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਬਣਦਾ ਜਿਹੜਾ ਮਾਨ ਸਨਮਾਨ ਆ, ਜਿਹੜਾ ਉਹਨਾਂ ਦਾ ਹੱਕ ਆ, ਜਿਵੇਂ ਹਿੰਦੁਸਤਾਨ ਦੇ ਵਿੱਚ ਪੂਰੇ ਦੇ ਵਿੱਚ ਲੋਕਾਂ ਨੂੰ ਜ਼ਮੀਨਾਂ ਦੇ ਪੈਸੇ ਸਰਕਾਰ ਨੇ ਦੇ ਤੇ, ਉੱਥੇ ਦੀ ਸੜਕ ਵੀ ਬਣਾ ਲਈ, ਪਰ ਸਾਡੇ ਨਗਰ ਦੇ ਨਾਲ ਇਹ ਦਿਨ ਪ੍ਰਤੀ ਦਿਨ ਵਿਤਕਰਾ ਕਰ ਰਹੇ ਨੇ। ਇਸ ਕਰਕੇ ਕਰ ਰਹੇ ਨੇ ਕਿ ਵੀ ਅਸੀਂ ਇਹ ਜ਼ਮੀਨ ਆ ਜਿਹੜੀ ਧੱਕੇ ਨਾਲ ਦੱਬ ਲਾਂਗੇ। ਇਹਦਾ ਕਾਰਨ ਇਹ ਆ ਕਿਉਂਕਿ ਸਾਡੇ ਪਿੰਡ ਦੀ ਜ਼ਮੀਨ ਦੇ ਕੁਛ ਕੁ ਲੋਕਾਂ ਦੇ ਇੰਤਕਾਲ ਹੋ ਚੁੱਕੇ ਨੇ, ਕੁਛ ਕੁ ਲੋਕਾਂ ਦੇ ਰਹਿੰਦੇ ਨੇ। ਸਰਕਾਰ ਚਾਹੁੰਦੀ ਆ ਵੀ ਇਹ ਜ਼ਮੀਨ ਅਸੀਂ ਏਕਣੇ ਦੱਬ ਲਈਏ, ਪਰ ਸਾਡੇ ਨਗਰ ਰਾਜਗੜ੍ਹ ਦੇ ਲੋਕ ਨੇ ਜਿਹੜੇ, ਜਿਹੜੇ ਨਗਰ ਨਿਵਾਸੀ ਨੇ, ਉਹਨਾਂ ਦੀ ਇੱਕੋ ਹੀ ਮੰਗ ਆ ਕਿ ਵੀ ਜਿਵੇਂ ਤੁਸੀਂ ਬਾਕੀ ਲੋਕਾਂ ਨੂੰ ਪੈਸੇ ਦਿੱਤੇ ਨੇ, ਬਾਈਪਾਸ ਕੱਢਿਆ, ਹੋਰਨਾਂ ਪਿੰਡਾਂ ਦੇ ਵਿੱਚ ਹੀ ਅਸੀਂ ਵੀ ਤੁਹਾਨੂੰ ਬਾਈਪਾਸ ਕੱਢਣ ਤੋਂ ਨਹੀਂ ਰੋਕਦੇ, ਪਰ ਜਿਹੜਾ ਸਾਡਾ ਮੁਆਵਜ਼ਾ ਸਾਨੂੰ ਉਹ ਜੋ ਤੁਸੀਂ ਸਰਕਾਰ ਨੇ ਰੇਟ ਤੈਅ ਕਰਕੇ ਬਾਕੀ ਲੋਕਾਂ ਨੂੰ ਦਿੱਤਾ, ਸਾਡੇ ਨਗਰ ਰਾਜਗੜ੍ਹ ਨੂੰ ਜਿਹੜਾ ਰੇਟ ਤੈਅ ਕੀਤਾ ਹੋਇਆ, ਉਹਦੇ ਨਾਲ ਉਹਦੇ ਸੰਬੰਧ ਦੇ ਵਿੱਚ ਸਾਨੂੰ ਜਿਹੜੇ ਪੈਸੇ ਨੇ ਉਹ ਪਾਏ ਜਾਣ ਸਾਡੇ ਅਕਾਊਂਟਾਂ ਦੇ ਵਿੱਚ, ਅਸੀਂ ਇੰਤਕਾਲ ਵੀ ਕੀਤੇ ਜਾਣ ਤੇ ਨਾਲ ਦੀ ਨਾਲ ਬਾਈਪਾਸ ਜੇ ਕੱਢਣਾ ਕੱਢੋ, ਪਰ ਸਾਨੂੰ ਪੈਸੇ ਦਿਓ। ਇਸ ਜ਼ਮੀਨ ਦੇ ਵਿੱਚ 32 ਏਕੜ ਜ਼ਮੀਨ ਆਉਂਦੀ ਆ, ਉਹਦੇ ਵਿੱਚੋਂ 6-7 ਕਿੱਲੇ ਦੇ ਪੈਸੇ ਮਿਲ ਚੁੱਕੇ ਨੇ, 25-26 ਕਿੱਲੇ ਦੇ ਜਿਹੜੇ ਪੈਸੇ ਨੇ ਉਹ ਰਹਿੰਦੇ ਨੇ। ਜਦੋਂ 5-6 ਬੰਦਿਆਂ ਨੂੰ ਪੈਸੇ ਮਿਲ ਗਏ, 5-6 ਕਿੱਲਿਆਂ ਦੇ ਪੈਸੇ ਮਿਲ ਗਏ, ਬਾਕੀ ਜਿਹੜੇ ਰਹਿੰਦੇ ਨੇ ਉਹ ਵੀ ਦਿੱਤੇ ਜਾਣ। ਤੇ ਇਸ ਮਾਲਾ ਪ੍ਰੋਜੈਕਟ ਦੇ ਵਿੱਚ ਕੁਛ ਕੁ ਗਰੀਬ ਲੋਕਾਂ ਦੇ ਘਰ ਵੀ ਆਉਂਦੇ ਨੇ। ਇਹ ਜਿਹੜੇ ਘਰ ਨੇ ਉਹਨਾਂ ਲੋਕਾਂ ਦੇ ਨੇ ਜਿਨ੍ਹਾਂ ਨੇ ਦਿਹਾੜੀ ਜੋਤੇ ਕਰਕੇ ਆਪਣੇ ਖੂਨ ਪਸੀਨੇ ਦੀ ਕਮਾਈ ਕਰਕੇ ਉਹ ਮਕਾਨ ਬਣਾਏ ਨੇ। ਉਹਨਾਂ ਦੇ ਵੀ ਸਰਕਾਰ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ ਵਾ, ਸਰਕਾਰ ਨੇ ਜੋ ਰੇਟ ਤੈਅ ਕੀਤਾ ਉਹਦੇ ਸੰਬੰਧ ਦੇ ਉਸ ਦੇ ਵਿੱਚ ਜਿੰਨੇ ਪੈਸੇ ਬਣਦੇ ਨੇ ਉਹ ਵੀ ਦਿੱਤੇ ਜਾਣ। ਪਰ ਸਾਡੇ ਜਿਹੜਾ ਧਰਨਾ ਇਹ ਅੱਜ 20ਵੇਂ 22ਵੇਂ ਦਿਨ ਦੇ ਵਿੱਚ ਜਾ ਰਿਹਾ ਲਗਭਗ, ਇਹ ਦਿਨ ਰਾਤ ਧਰਨਾ ਸਾਡਾ ਇਸੇ ਤਰ੍ਹਾਂ ਨਿਰੰਤਰ ਜਾਰੀ ਆ। ਦਿਨੇ ਹੋਰ ਵੀਰ ਹੁੰਦੇ ਨੇ, ਰਾਤ ਨੂੰ ਹੋਰ ਵੀਰ ਹੁੰਦੇ ਨੇ, ਦਿਨੇ ਭੈਣਾਂ ਵੀ ਸਾਡੀਆਂ ਮਾਵਾਂ ਵੀ ਹੁੰਦੀਆਂ ਨੇ। ਪਰ ਸਰਕਾਰ ਆ ਜਿਹੜੀ ਉਹਦੇ ਕੰਨਾਂ ਤੱਕ ਹਲੇ ਤੱਕ ਜੂੰ ਨਹੀਂ ਸਰੀ। ਸਾਡੇ ਨਗਰ ਨਿਵਾਸੀਆਂ ਦੀ ਇੱਕੋ ਮੰਗ ਆ ਕਿ ਇਹ ਜੇ ਸਰਕਾਰ ਸਾਨੂੰ ਮੁਆਵਜ਼ਾ ਨਹੀਂ ਦਿੰਦੀ, ਇਹ ਧੱਕੇ ਨਾਲ ਸਾਡੀ ਜ਼ਮੀਨ ਨੂੰ ਰਿਕੁਆਇਰ ਕਰਨ ਆਉਣਗੇ। ਸਾਡੇ ਨਗਰ ਦੇ ਲੋਕਾਂ ਦੀ ਇੱਕੋ ਹੀ ਮੰਗ ਆ, ਮਰੇ ਹੋਏ ਤਾਂ ਅਸੀਂ ਹੁਣ ਵੀ ਹੈਗੇ ਆ, ਚਾਹੇ ਸਾਨੂੰ ਬੁਲਡੋਜ਼ਰਾਂ ਦੇ ਮੂਹਰੇ, ਚਾਹੇ ਸਾਨੂੰ ਜੇਸੀਬੀਆਂ ਦੇ ਮੂਹਰੇ, ਸੜਕ ਬਣਾਉਣ ਵਾਲਿਆਂ ਦੇ ਜਿਹੜੇ ਜਿਹੜੇ ਵੀ ਉਹ ਲੈ ਕੇ ਆਉਣਗੇ ਚੀਜ਼ਾਂ, ਉਹਨਾਂ ਦੇ ਮੂਹਰੇ ਜੇ ਪੈਣਾ ਵੀ ਪੈ ਗਿਆ ਤਾਂ ਅਸੀਂ ਪਵਾਂਗੇ। ਇਸ ਕਰਕੇ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਹੜੀ ਸਾਡੀ ਬਣਦਾ ਮੁਆਵਜ਼ਾ ਉਹ ਸਾਡੇ ਲੋਕਾਂ ਨੂੰ ਦਿਓ। ਜ਼ਮੀਨ ਤੁਸੀਂ ਰਿਕੁਆਇਰ ਕਰਨੀ ਆ ਕਰੋ, ਅਸੀਂ ਤੁਹਾਨੂੰ ਰੋਕਦੇ ਨਹੀਂ, ਪਰ ਨਾਲ ਦੀ ਨਾਲ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਮਨ ਦੇ ਵਿੱਚ ਭੁਲੇਖਾ ਨਾ ਰੱਖਿਓ ਵੀ ਕਿਤੇ ਅਸੀਂ ਜੀ ਇੱਕਣੇ ਰਿਕੁਆਇਰ ਕਰ ਲਾਂਗੇ। ਅਸੀਂ ਇਹ ਏਕਣ ਰਿਕੁਆਇਰ ਸੜਕ ਆ ਜਿਹੜੀ, ਇਹ ਜਿਹੜੀ ਜ਼ਮੀਨ ਆ ਨਹੀਂ ਹੋਣ ਦੇਣੀ ਜਦੋਂ ਤੱਕ ਪੈਸੇ ਨਹੀਂ ਮਿਲਦੇ। ਜੇ ਅੱਜ ਧਰਨਾ ਸਾਡਾ ਇਹ ਖੇਤ ਦੇ ਵਿੱਚ ਜਾਰੀ ਕੀਤਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣਾ ਪਿੰਡ ਦੇ ਲੋਕਾਂ ਦੇ ਨਾਲ, ਸਿਆਣੇ ਬਜ਼ੁਰਗਾਂ ਦੇ ਨਾਲ, ਸਿਆਣੇ ਬੰਦਿਆਂ ਦੇ ਨਾਲ, ਸਾਬਕਾ ਸਰਪੰਚ ਸਾਹਿਬ ਬੈਠੇ ਨੇ, ਮੌਜੂਦਾ ਸਰਪੰਚ ਸਾਹਿਬ ਬੈਠੇ ਨੇ, ਜਿਵੇਂ ਸਾਰੇ ਨਗਰ ਦੀ ਵਿਉਂਤਬੰਦੀ ਹੋਊਗੀ ਉਹਦੇ ਹਿਸਾਬ ਨਾਲ ਅਸੀਂ ਚੱਲ ਕੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੀਟੀ ਰੋਡ ਤੇ ਵੀ ਅਸੀਂ ਧਰਨਾ ਲਾਈਏ। ਜੇ ਜੀਟੀ ਰੋਡ ਤੇ ਧਰਨਾ ਲਾਉਣ ਦੇ ਨਾਲ ਵੀ ਸਾਡਾ ਕੰਮ ਨਾ ਬਣਿਆ, ਹੋ ਸਕਦਾ ਫਿਰ ਅਸੀਂ ਰੇਲਵੇ ਲਾਈਨ ਤੇ ਜਾਈਏ। ਜੇ ਉੱਥੇ ਜਾ ਕੇ ਵੀ ਗੱਲ ਨਾ ਬਣੀ, ਹੋ ਸਕਦਾ ਅਸੀਂ ਫਿਰ ਕੀ ਕਹਿੰਦੇ ਨੇ, ਭੁੱਖ ਹੜਤਾਲ ਤੇ ਬੈਠੀਏ। ਸਾਨੂੰ ਕੋਈ ਨਾ ਕੋਈ ਜਿਹੜਾ ਕਦਮ ਆ, ਅਸੀਂ ਹਰੇਕ ਕਦਮ ਸਟੈਪ ਬਾਈ ਸਟੈਪ ਚੱਕਦੇ ਰਹਾਂਗੇ, ਪਰ ਜਦੋਂ ਤੱਕ ਨਹੀਂ ਅਸੀਂ ਹਟਦੇ ਜਦੋਂ ਤੱਕ ਸਰਕਾਰ ਸਾਨੂੰ ਪੈਸੇ ਨਹੀਂ ਦਿੰਦੀ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।